ਇਨਵਰਟਰ ਦੀ ਬੈਟਰੀ ਵਿੱਚ ਹੋ ਸਕਦਾ ਹੈ ਧਮਾਕਾ, ਸਾਵਧਾਨੀਆਂ ਨਾ ਵਰਤਣ ਤੇ ਹੋ ਰਹੇ ਨੇ ਹਾਦਸੇ। ਇਸ ਤਰ੍ਹਾਂ ਕਰੋ ਸੰਭਾਲ ਕਿ ਬੈਟਰੀ ਦੀ ਉਮਰ ਹੋਵੇ ਲੰਬੀ। ਸਾਡੇ ਸਾਰੇ ਹੀ ਘਰਾਂ ਵਿੱਚ ਇਨਵਰਟਰ ਲੱਗ ਚੁੱਕੇ ਨੇ। ਅੱਜ ਸ਼ਾਇਦ ਹੀ ਕੋਈ ਘਰ ਹੋਵੇਗਾ ਜਿਸ ਵਿੱਚ ਇਨਵਰਟਰ ਨਾ ਹੋਵੇ। ਇੱਕ ਦੌਰ ਅਜਿਹਾ ਆਇਆ ਸੀ ਜਦੋਂ ਚੋਣਵੇਂ ਘਰਾਂ ਵਿੱਚ ਬਿਜਲੀ ਦੇ ਜਨਰੇਟਰ ਹੁੰਦੇ ਸਨ ਤੇ ਸਾਰਾ ਦਿਨ ਇੰਜਨ ਚੱਲਦਾ ਰਹਿੰਦਾ ਸੀ ਤੇ ਡੀਜ਼ਲ ਸੜਦਾ ਸੀ। ਫਿਰ ਟੈਕਨੋਲੋਜੀ ਨੇ ਤਰੱਕੀ ਕੀਤੀ ਤੇ ਇਨਵਰਟਰ ਰਾਹੀਂ ਬੈਟਰੀ ਵਿੱਚ ਬਿਜਲੀ ਸਟੋਰ ਕਰਕੇ ਐਮਰਜੈਂਸੀ ਵਰਤਣ ਲਈ ਯੰਤਰ ਬਣਾਇਆ ਗਿਆ। ਹੁਣ ਤੁਹਾਡੇ ਸਾਰਿਆਂ ਦੇ ਘਰਾਂ ਵਿੱਚ ਇਨਵਰਟਰ ਨੇ ਸ਼ਾਇਦ ਜਗ੍ਹਾ ਪੱਕੀ ਕਰ ਲਈ ਹੈ। ਇੱਕ ਮਿੰਟ ਲਈ ਵੀ ਬਿਜਲੀ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ। ਅਜਿਹੇ ਵਿੱਚ ਇਨਵਰਟਰ ਦੀ ਸੰਭਾਲ ਕਰਨੀ ਜ਼ਰੂਰੀ ਹੈ। ਗਿਣਤੀ ਦੇ 5 ਤੋਂ 7 tips ਦੱਸਣ ਜਾ ਰਹੇ ਹਾਂ, ਜਿਸ ਨਾਲ ਤੁਸੀਂ ਆਪਣੇ ਇਨਵਰਟਰ ਦੀ ਉਮਰ ਵਧਾ ਸਕਦੇ ਹੋ। ਅੱਜ ਦੀ ਵੀਡੀਓ ਦਾ ਸਭ ਤੋਂ ਵੱਡਾ ਸਵਾਲ ਹੈ ਕਿ ਕੀ ਇਨਵਰਟਰ 'ਚ ਸਧਾਰਨ ਪਾਣੀ ਭਰਨ ਨਾਲ ਹੋ ਸਕਦਾ ਹੈ ਸਿੱਧਾ ਧਮਾਕਾ? ਤਾਂ ਇਸ ਦਾ ਜਵਾਬ ਹੈ ਨਹੀਂ, ਇਨਵਰਟਰ ਵਿੱਚ ਸਧਾਰਨ ਪਾਣੀ ਭਰਨ ਨਾਲ ਸਿੱਧਾ ਧਮਾਕਾ ਨਹੀਂ ਹੋ ਸਕਦਾ। ਧਮਾਕਾ ਹੋਣ ਲਈ ਕੁਝ ਸ਼ਰਤਾਂ ਨੇ, ਜਿਹੜੀਆਂ ਗਲਤੀਆਂ ਨੇ, ਇਹਨਾਂ ਕਰਕੇ ਜਿਹੜਾ ਧਮਾਕਾ ਹੋਣ ਦੀ ਸੰਭਾਵਨਾ ਬਣੀ ਰਹਿੰਦੀ ਹੈ। ਉਹ ਤੁਹਾਨੂੰ ਇੱਕ ਇੱਕ ਕਰਕੇ ਸਾਰੀਆਂ ਦੱਸਣ ਲੱਗੇ ਹਾਂ, ਵੀਡੀਓ ਅੰਤ ਤੱਕ ਦੇਖਦੇ ਰਹਿਣਾ। ਪਹਿਲੇ ਨੰਬਰ ਤੇ ਹੈ ਗਲਤ ਪਾਣੀ ਦੀ ਵਰਤੋਂ। ਸਧਾਰਨ ਪਾਣੀ ਇਨਵਰਟਰ ਵਿੱਚ ਸਿਰਫ ਡੱਬਾ ਬੰਦ ਡਿਸਟਿਲਡ ਪਾਣੀ ਹੀ ਵਰਤਿਆ ਜਾਣਾ ਚਾਹੀਦਾ ਹੈ। ਸਧਾਰਨ ਟੂਟੀ ਵਾਲੇ ਪਾਣੀ ਜਾਂ ਖਣਿਜ ਪਾਣੀ ਦੀ ਵਰਤੋਂ ਕਰਨ ਨਾਲ ਬੈਟਰੀ ਨੂੰ ਨੁਕਸਾਨ ਹੋ ਸਕਦਾ ਹੈ, ਜਿਸ ਨਾਲ ਗੈਸ ਬਣ ਸਕਦੀ ਹੈ ਤੇ ਧਮਾਕਾ ਹੋਣ ਦਾ ਖਤਰਾ ਬਣਿਆ ਰਹਿੰਦਾ ਹੈ। ਬਹੁਤ ਜ਼ਿਆਦਾ ਪਾਣੀ, ਬੈਟਰੀ ਵਿੱਚ ਪਾਣੀ ਦਾ ਪੱਧਰ ਘੱਟੋ ਘੱਟ ਤੇ ਵੱਧੋ ਵੱਧ ਦੇ ਵਿਚਕਾਰ ਹੋਣਾ ਚਾਹੀਦਾ ਹੈ। ਬਹੁਤ ਜ਼ਿਆਦਾ ਪਾਣੀ ਭਰਨ ਨਾਲ ਗੈਸ ਬਣ ਜਾਂਦੀ ਹੈ ਤੇ ਧਮਾਕਾ ਹੋ ਸਕਦਾ ਹੈ। ਨੰਬਰ 2 ਆਉਂਦਾ ਹੈ ਚਾਰਜਿੰਗ ਦੌਰਾਨ ਪਾਣੀ ਭਰਨਾ। ਇਨਵਰਟਰ ਨੂੰ ਚਾਰਜ ਕਰਦੇ ਸਮੇਂ ਕਦੇ ਵੀ ਪਾਣੀ ਨਾ ਭਰੋ। ਅਜਿਹਾ ਕਰਨ ਨਾਲ ਗਰਮ ਗੈਸਾਂ ਪੈਦਾ ਹੋ ਸਕਦੀਆਂ ਨੇ, ਜੋ ਧਮਾਕੇ ਦਾ ਕਾਰਨ ਬਣ ਸਕਦੀਆਂ ਨੇ। ਹਮੇਸ਼ਾ ਪਹਿਲਾਂ ਇਨਵਰਟਰ ਨੂੰ ਬੰਦ ਕਰੋ ਅਤੇ ਇਸ ਨੂੰ ਘੱਟੋ ਘੱਟ 30 ਮਿੰਟਾਂ ਲਈ ਠੰਡਾ ਹੋਣ ਦਿਓ ਅਤੇ ਫਿਰ ਪਾਣੀ ਭਰੋ। ਨੰਬਰ 3 ਤੇ ਹੈ ਖਰਾਬ ਜਾਂ ਪੁਰਾਣੀ ਬੈਟਰੀ। ਪੁਰਾਣੀ ਜਾਂ ਖਰਾਬ ਹੋਈ ਬੈਟਰੀ ਦੇ ਖਰਾਬ ਹੋਣ ਕਾਰਨ ਗੈਸ ਲੀਕ ਹੋ ਸਕਦੀ ਹੈ, ਜਿਸ ਨਾਲ ਧਮਾਕੇ ਦਾ ਖਤਰਾ ਵੱਧ ਜਾਂਦਾ ਹੈ। ਆਪਣੀ ਇਨਵਰਟਰ ਬੈਟਰੀ ਦੀ ਨਿਯਮਤ ਤੌਰ ਤੇ ਜਾਂਚ ਕਰਵਾਓ ਅਤੇ ਜੇਕਰ ਤੁਹਾਨੂੰ ਕੋਈ ਨੁਕਸ ਨਜ਼ਰ ਆਉਂਦਾ ਹੈ ਤਾਂ ਤੁਰੰਤ ਕਿਸੇ ਇਲੈਕਟ੍ਰੀਸ਼ੀਅਨ ਨਾਲ ਸੰਪਰਕ ਕਰੋ ਤੇ ਇਸ ਨੂੰ ਬਦਲਵਾਉਣ ਦੀ ਕੋਸ਼ਿਸ਼ ਕਰੋ। ਨੰਬਰ 4 ਤੇ ਹੈ ਮਾੜੀ ਹਵਾਦਾਰੀ। ਇਨਵਰਟਰ ਨੂੰ ਹਮੇਸ਼ਾ ਹਵਾਦਾਰ ਖੇਤਰ ਵਿੱਚ ਰੱਖੋ। ਬੰਦ ਜਾਂ ਮਾੜੀ ਹਵਾਦਾਰੀ ਗੈਸਾਂ ਨੂੰ ਇਕੱਠਾ ਕਰਨ ਦਾ ਕਾਰਨ ਬਣ ਸਕਦੀ ਹੈ, ਵਿਸਫੋਟ ਦੇ ਜੋਖਮ ਨੂੰ ਵਧਾਉਂਦੀ ਹੈ, ਧਮਾਕਾ ਹੋ ਸਕਦਾ ਹੈ। ਇਨਵਰਟਰ ਦੇ ਆਲੇ ਦੁਆਲੇ ਕੋਈ ਵੀ ਰੁਕਾਵਟ ਨਾ ਹੋਵੇ ਜੋ ਹਵਾ ਦੇ ਪ੍ਰਵਾਹ ਨੂੰ ਰੋਕਦੀ ਹੋਵੇ ਤੇ ਰੁਕਾਵਟ ਪਾਉਂਦੀ ਹੋਵੇ। ਨੰਬਰ 5, ਓਵਰਹੀਟਿੰਗ। ਅੱਤ ਦੀ ਗਰਮੀ ਵਿੱਚ ਇਨਵਰਟਰ ਵਿੱਚ ਧਮਾਕਾ ਹੋਣ ਦਾ ਖਤਰਾ ਵੀ ਵੱਧ ਜਾਂਦਾ ਹੈ। ਇਨਵਰਟਰ ਨੂੰ ਸਿੱਧੀ ਧੁੱਪ ਜਾਂ ਗਰਮੀ ਦੇ ਸਰੋਤਾਂ ਤੋਂ ਦੂਰ ਰੱਖੋ।
ਸੁਰੱਖਿਆ ਦੇ ਉਪਾਅ ਨੇ, ਉਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਇਨਵਰਟਰ ਬੈਟਰੀ ਵਿੱਚ ਪਾਣੀ ਭਰਦੇ ਸਮੇਂ ਹਮੇਸ਼ਾ ਸੁਰੱਖਿਆ ਗਲਾਸ ਅਤੇ ਦਸਤਾਨੇ ਪਹਿਨੋ। ਜੇਕਰ ਤੁਹਾਨੂੰ ਬੈਟਰੀ ਤੇ ਕੋਈ ਗੈਸ ਆਉਂਦੀ ਮਹਿਸੂਸ ਹੁੰਦੀ ਹੈ ਤਾਂ ਤੁਰੰਤ ਖੇਤਰ ਨੂੰ ਖਾਲੀ ਕਰੋ ਅਤੇ ਇਲੈਕਟ੍ਰੀਸ਼ੀਅਨ ਨਾਲ ਸੰਪਰਕ ਕਰੋ। ਆਪਣੀ ਇਨਵਰਟਰ ਬੈਟਰੀ ਅਤੇ ਇਨਵਰਟਰ ਦੀ ਨਿਯਮਤ ਤੌਰ ਤੇ ਜਾਂਚ ਕਰਵਾਓ। ਕਿਸੇ ਵੀ ਨੁਕਸ ਜਾਂ ਨੁਕਸਾਨ ਦੀ ਸਥਿਤੀ ਵਿੱਚ ਇਸ ਨੂੰ ਤੁਰੰਤ ਮੁਰੰਮਤ ਕਰੋ ਜਾਂ ਬਦਲੋ। ਉਮੀਦ ਕਰਦੇ ਹਾਂ ਵੀਡੀਓ ਤੁਹਾਡੇ ਕੰਮ ਦੀ ਹੋਵੇਗੀ। ਸਾਰੇ ਹੀ ਲੋਕਾਂ ਦੇ ਕੰਮ ਦੀ ਵੀਡੀਓ ਹੈ, ਹਰ ਘਰ ਦੇ ਵਿੱਚ ਇਨਵਰਟਰ ਹੈ, ਇਸ ਲਈ ਇਸ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਤੁਹਾਡੇ ਹਰ ਇੱਕ ਚਾਹਣ ਵਾਲੇ ਤੱਕ ਇਹ ਵੀਡੀਓ ਪਹੁੰਚ ਸਕੇ ਤੇ ਉਹ ਵੀ ਇਸ ਦਾ ਲਾਭ ਲੈ ਸਕੇ। ਵੀਡੀਓ ਚੰਗੀ ਲੱਗੀ ਲਾਈਕ ਕਰੋ, ਸ਼ੇਅਰ ਕਰੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।